ਵਿੱਚ ਜਾ ਕੇ ਬੈਠ ਕੇ ਵੀ, ਸਮਝਾ ਕੇ ਵੀ ਲੋਕਾਂ ਨੂੰ ਮੈਂਬਰ ਬਣਾ ਸਕਦੇ ਹੋ। ਸੋ ਮੈਂ ਤੁਹਾਡੇ ਤੋਂ ਇਹੀ ਆਸ ਰੱਖੂੰਗੀ ਕਿ ਹੁਸ਼ਿਆਰਪੁਰ ਹਲਕੇ ਦੀ ਜਿਹੜੀ ਮੈਂਬਰਸ਼ਿਪ ਹੈ, ਉਹ ਬਾਕੀ ਸਾਰੇ ਹਲਕਿਆਂ ਨਾਲੋਂ ਵੱਧ ਹੋਵੇ ਤੇ ਮੈਨੂੰ ਤੁਹਾਡੇ ਤੇ ਬਹੁਤ ਮਾਣ ਹੋਊਗਾ। ਔਰ ਲੇਡੀਜ਼ ਦੀ ਮੈਂਬਰਸ਼ਿਪ ਵੱਧ ਹੋਵੇ, ਫਿਰ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਸੋ ਆਪਾਂ ਜੋ ਪਾਰਟੀ ਨੇ ਸਾਨੂੰ
ਹਾਂਜੀ, ਜਿਸ ਤਰ੍ਹਾਂ ਆਪ ਜੀ ਸਾਰੇ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ, ਜਿਸ ਦੇ ਮੁਖੀਆ ਸਾਡੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ, ਜੋ ਕਿ ਅੱਜ ਦੇ ਵਿਸ਼ਵ ਦੇ, ਸੰਸਾਰ ਦੇ ਸਭ ਤੋਂ ਪਪੂਲਰ ਲੀਡਰ ਨੇ ਔਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੀ ਲੀਡਰਸ਼ਿਪ ਦੇ ਹੇਠਾਂ BJP ਹਰ ਦਿਨ ਵੱਧ ਰਹੀ ਹੈ ਔਰ ਹਿੰਦੁਸਤਾਨ ਦੀ ਸੇਵਾ 'ਚ ਲੱਗੀ ਹੋਈ ਹੈ। ਜਿਸ ਤਰ੍ਹਾਂ ਕਿ ਇੱਕ ਡੈਮੋਕ੍ਰੈਟਿਕ ਪਾਰਟੀ ਹੁੰਦੀ ਹੈ, ਉਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਹਰ 3 ਸਾਲ ਆਪਣੇ ਨਵੇਂ ਮੈਂਬਰਾਂ ਦੀ ਮੈਂਬਰਸ਼ਿਪ ਕਰਵਾ ਕੇ ਔਰ ਉਸ ਤੋਂ ਬਾਅਦ ਇਲੈਕਸ਼ਨਾਂ ਕਰਵਾ ਕੇ ਆਪਣੇ ਆਫਿਸ ਬੇਅਰਰ ਚੁਣਦੀ ਹੈ। ਇਹ ਕੱਲੋ ਕੱਲੀ BJP 'ਚ ਹੀ ਹੁੰਦਾ ਹੈ, ਬਾਕੀ ਪਾਰਟੀਆਂ 'ਚ ਤਾਂ ਨੋਮੀਨੇਸ਼ਨ ਹੋ ਜਾਂਦੀ ਹੈ, ਲੇਕਿਨ ਇਹ party is a party with a difference. ਇੱਥੋਂ ਬੂਥ ਕਮੇਟੀਆਂ ਤੋਂ ਉੱਤੇ ਉੱਠਦੇ ਹੋਏ ਮੰਡਲ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਔਰ ਫਿਰ ਨੈਸ਼ਨਲ ਲੈਵਲ ਤੇ ਇਲੈਕਸ਼ਨਾਂ ਦੇ ਥਾਈਂ ਅਸੀਂ ਆਪਣੇ ਆਫਿਸ ਬੇਅਰਰ ਚੁਣਦੇ ਹਾਂ। 2 ਸਤੰਬਰ ਨੂੰ ਸਾਡੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਨੱਡਾ ਜੀ ਨੇ 6 ਵਜੇ ਮੈਂਬਰ ਬਣਾਇਆ ਔਰ ਕੱਲ੍ਹ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਜਾਖੜ ਜੀ, ਉਹ ਵੀ ਇੱਕ ਵੱਡੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ। ਔਰ ਅੱਜ ਅਸੀਂ ਸਾਰੇ ਦੇ ਸਾਰੇ ਪੰਜਾਬ ਦੇ ਹਰ ਡਿਸਟ੍ਰਿਕਟ ਦੇ ਵਿੱਚ ਇਹ ਮੁਹਿੰਮ ਲੈ ਕੇ ਜਾ ਰਹੇ ਹਾਂ, ਜਿਹਦੇ ਹੇਠਾਂ ਜਿਹੜਾ ਸਾਡਾ ਪਿਛਲਾ 18 ਕਰੋੜ ਦਾ ਮੈਂਬਰਸ਼ਿਪ ਹਿੰਦੁਸਤਾਨ ਹੈ, ਉਹਨੂੰ ਅਸੀਂ ਐਕਸੀਡ ਕਰਨ ਜਾ ਰਹੇ ਹਾਂ, ਉਸ ਤੋਂ ਵਾਧਾ ਪਾਉਣ ਜਾ ਰਹੇ ਹਾਂ। ਔਰ ਇਹ ਮੈਂਬਰਸ਼ਿਪ ਬੜੀ ਹੀ ਸੌਖੀ ਹੈ। ਇਹਦੇ ਤੇ ਕੇਵਲ ਸਾਰਿਆਂ ਨੂੰ ਬੇਨਤੀ ਹੈ ਕਿ 8800।
002024 ਤੇ ਇੱਕ ਮਿਸਡ ਕਾਲ ਦੇਣੀ ਹੈ ਔਰ ਜਦੋਂ ਤੁਸੀਂ ਮਿਸਡ ਕਾਲ ਦੋਗੇ, ਤੁਹਾਨੂੰ ਅੱਗੋਂ ਇੱਕ ਲਿੰਕ ਆਏਗਾ ਔਰ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣੇ ਇਸ ਵੱਡੀ ਪਾਰਟੀ, ਇੱਕ ਰਾਸ਼ਟਰਵਾਦੀ ਪਾਰਟੀ ਦੇ ਮੈਂਬਰ ਬਣ ਸਕਦੇ ਹੋ ਔਰ ਇਹਦਾ ਅਸੀਂ ਬਹੁਤ ਹੀ ਵੱਡਾ ਰਿਜ਼ਲਟ ਜਿਹੜਾ 31 ਅਕਤੂਬਰ ਨੂੰ ਦੇਖਾਂਗੇ।
ਸਿੰਘ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਹੈ ਵੀ ਸੱਤਾਧਾਰੀ ਪਾਰਟੀ ਦੇ ਹੀ ਨੁਮਾਇੰਦਿਆਂ ਨੇ ਐਲੀਗੇਸ਼ਨ ਆਪਣੀ ਸਰਕਾਰ ਤੇ ਲਾਇਆ ਵੀ ਬਹੁਤ ਕੁਝ ਪੰਜਾਬ 'ਚ ਹੋ ਰਿਹਾ, ਲੇਕਿਨ ਉਹਨੂੰ ਇੱਕ ਸੌਰਟ ਆਊਟ ਕਰਨ ਦੀ ਲੋੜ ਹੈ। ਲੇਕਿਨ ਤੁਹਾਨੂੰ ਲੱਗਦਾ ਨਹੀਂ ਵੀ ਇਹ ਚੀਜ਼ ਵਿਰੋਧੀਆਂ ਨੂੰ ਵੀ ਉਠਾਉਣੀ ਚਾਹੀਦੀ ਸੀਗੀ? ਵਿਰੋਧੀ ਅੱਜ ਗੱਲ ਕਰ ਰਹੇ ਆ, ਲੇਕਿਨ ਅੱਜ ਤੱਕ ਕੋਈ ਵਿਰੋਧੀ ਨਹੀਂ ਉੱਠਿਆ।
ਦੇਖੋ, ਤੁਹਾਡੀ ਗੱਲ ਹੈ ਕਿ ਨਹੀਂ, ਵਿਰੋਧੀ ਜਿਹੜੇ ਨੇ ਉਹ ਤਾਂ 2022 ਫਰਵਰੀ ਤੋਂ ਹੀ ਅਸੀਂ ਕਹਿ ਰਹੇ ਸੀਗੇ ਇਹ ਗੱਲ ਤੁਸੀਂ ਕਰ ਰਹੇ ਹੋ, ਕਿਉਂਕਿ ਅਸੀਂ ਉਹਨਾਂ ਨੂੰ ਦਿੱਲੀ ਦੇਖ ਲਿਆ ਸੀ, ਪਰ ਲੋਕੀ ਸਾਨੂੰ ਮੰਨਦੇ ਨਹੀਂ ਸੀਗੇ ਕਿ ਨਹੀਂ ਜੀ, ਤੁਸੀਂ ਤਾਂ ਵਿਰੋਧੀ ਹੋ, ਤੁਹਾਡਾ ਤਾਂ ਕੰਮ ਹੀ ਵਿਰੋਧ ਕਰਨ ਦਾ ਹੈ। ਪਰ ਹੁਣ ਦੇਖ ਲਓ ਕਿ ਉਹਨਾਂ ਦੇ ਆਪਣੇ ਹੀ ਆਦਮੀ ਕਹਿ ਰਹੇ ਨੇ ਕਿ ਨਹੀਂ ਜੀ, ਤੁਸੀਂ ਪੁਲਿਸ ਨੂੰ ਪ੍ਰੋਟੈਕਸ਼ਨ ਦੇ ਰਹੇ ਹੋ, ਤੁਹਾਡੇ ਪੁਲਿਸ ਕਰਮਚਾਰੀ ਹੀ ਨਸ਼ਾ ਕਰਵਾ ਰਹੇ ਨੇ। ਇਹ ਦੇਖੋ, ਇਹ ਮੈਂ ਨਹੀਂ ਕਹਿ ਰਿਹਾ, ਹੁਣ ਉਹ ਅੰਦਰ ਦੇ ਜਿਹੜੇ ਵਿਭੀਸ਼ਣ ਨੇ, ਉਹ ਹੁਣ ਸਾਰੇ ਵਿਭੀਸ਼ਣ ਬਾਹਰ ਨਿਕਲ ਰਹੇ ਨੇ ਔਰ ਅੰਦਰ ਦੀ ਜਿਹੜੀ ਲੰਕਾ 'ਚ ਜੋ ਹੋ ਰਿਹਾ ਉਹ ਦੱਸ ਰਹੇ ਨੇ।
ਤੁਸੀਂ ਮੈਂਬਰਸ਼ਿਪ
BJP ਦੀ ਐਮਪੀ ਹੈ ਜੀ।
ਇਸ ਪਾਰਟੀ ਦੇ ਪੰਜਾਬ ਦੇ ਵਿੱਚ ਮੈਂਬਰਸ਼ਿਪ ਵਧਾਣੀ ਔਰ ਲੋਕਾਂ ਨੂੰ ਇਸ ਦਾ ਮੈਂਬਰ ਬਣਨਾ ਕਿਉਂ ਜ਼ਰੂਰੀ ਹੈ? 2022 ਦੇ ਵਿੱਚ ਪੰਜਾਬ ਤੋਂ ਇੱਕ ਬਹੁਤ ਵੱਡੀ ਭੁੱਲ ਹੋ ਗਈ ਹੈ। ਪੰਜਾਬ ਇੱਕ ਧੋਖੇ 'ਚ ਆ ਗਿਆ ਸੀ। ਉਹਨਾਂ ਨੂੰ ਇੱਕ ਟ੍ਰਿਕ ਮਾਸਟਰ ਨੇ ਟ੍ਰਿਕ ਦੇ ਨਾਲ ਵੋਟਾਂ ਮਾਰ ਲਈਆਂ ਔਰ ਪੰਜਾਬ ਦਾ ਇੱਕ ਐਸਾ ਇਤਿਹਾਸ ਬਣਿਆ ਹੈ ਕਿ ਪਹਿਲੀ ਵਾਰੀ ਅਸੈਂਬਲੀ ਦੇ ਵਿੱਚ ਸੱਤਾਧਾਰੀ ਸਰਕਾਰ, ਜੋ ਕਿ ਭਗਵੰਤ ਮਾਨ ਜੀ ਦੀ ਸਰਕਾਰ ਹੈ, ਉਹਨਾਂ ਦੇ ਆਪਣੇ ਐਮਐਲਏ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਨਸ਼ਾ ਹੋ ਰਿਹਾ ਉਹ ਤੁਹਾਡੀ ਸਰਕਾਰ ਦੇ ਪ੍ਰੋਟੈਕਸ਼ਨ ਹੇਠਾਂ ਹੋ ਰਿਹਾ ਹੈ, ਕਰਪਸ਼ਨ ਹੋ ਰਹੀ ਹੈ ਤੇ ਤੁਹਾਡੀ ਪ੍ਰੋਟੈਕਸ਼ਨ ਨਾਲ ਹੋ ਰਹੀ ਹੈ। ਰੇਤ, ਦਾਰੂ ਜਾਂ ਹੋਰ ਤਰ੍ਹਾਂ ਦੇ ਧੰਦੇ ਹੋ ਰਹੇ ਨੇ ਤੇ ਤੁਹਾਡੇ ਕਾਰਨ ਹੋ ਰਹੇ ਨੇ। ਜੇ ਜੇਲ੍ਹਾਂ ਦੇ ਵਿੱਚ ਬੈਠੇ ਵੱਡੇ ਵੱਡੇ ਗੈਂਗਸਟਰ ਕਾਨਫਰੰਸਾਂ ਕਰ ਰਹੇ ਨੇ ਔਰ ਬਾਹਰ ਆ ਕੇ ਗੋਲੀਆਂ ਮਾਰ ਰਹੇ ਨੇ, ਬਿਜ਼ਨਸਮੈਨ ਤੋਂ ਪੈਸੇ ਲੁੱਟ ਰਹੇ ਨੇ ਔਰ ਪੰਜਾਬ ਤੋਂ ਸਾਰੇ ਦਾ ਸਾਰਾ ਬਿਜ਼ਨਸ ਚਲਾ ਗਿਆ ਹੈ। ਇਹ ਕੇਵਲ ਔਰ ਕੇਵਲ ਭਗਵੰਤ ਮਾਨ ਜੀ ਔਰ ਉਹਨਾਂ ਦੇ ਗੁਰੂ ਜਿਹੜੇ ਤਿਹਾੜ ਜੇਲ੍ਹ 'ਚ ਬੈਠੇ ਨੇ, ਅਰਵਿੰਦ ਕੇਜਰੀਵਾਲ ਕਾਰਨ ਹੋਇਆ। ਇਹ ਕੱਲ ਅਸੈਂਬਲੀ ਦੇ ਵਿੱਚ ਉਹਨਾਂ ਦੇ ਆਪਣੇ ਐਮਐਲਏ ਨੇ ਕਿਹਾ ਹੈ। ਸੋ ਇਸ ਵੱਡੇ ਅਤਿਆਚਾਰ ਤੋਂ ਪੰਜਾਬ ਨੂੰ ਐਸੀ ਇੱਕ ਜਿਹੜੀ ਸਰਕਾਰ ਮਿਲ ਗਈ ਹੈ, ਉਹ ਤੋਂ ਬਚਾਉਣ ਦੇ ਲਈ ਜ਼ਰੂਰੀ ਹੈ ਕਿ ਭਾਜਪਾ ਲੋਕਾਂ ਲਈ ਖੜੀ ਹੋਵੇ, ਔਰ ਇੱਕ ਵੱਡਾ ਬਦਲਾਵ ਲੈ ਕੇ ਆਏ। ਜਿਸ ਤਰੀਕੇ ਨਾਲ ਹਿੰਦੁਸਤਾਨ ਅਗਲੇ 3 ਸਾਲਾਂ ਦੇ ਵਿੱਚ ਤੀਜੇ ਨੰਬਰ ਦੀ ਇਕਨੋਮੀ ਬਣਨ ਵਾਲਾ ਹੈ, ਜ਼ਰੂਰੀ ਹੈ ਕਿ ਪੰਜਾਬ ਉਸ ਇਕਨੋਮੀ ਦਾ ਇੱਕ ਵੱਡਾ ਹਿੱਸਾ ਹੋਵੇ ਔਰ ਇਸ ਦੇ ਲਈ ਅਸੀਂ ਇਹ ਵੱਡੀ ਫੌਜ ਖੜੀ ਕਰ ਰਹੇ ਹਾਂ ਕਿ ਅਸੀਂ ਮਿਲ ਕੇ, ਕੋਈ ਇਕੱਲਾ ਆਦਮੀ ਨਹੀਂ ਕਰ ਸਕਦਾ, ਅਸੀਂ ਸਾਰੇ ਮਿਲ ਕੇ ਪੰਜਾਬ ਦੇ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਅਸੀਂ ਸੋਲਵ ਕਰਾਂਗੇ ਔਰ ਬਦਲਾਵ ਲੈ ਕੇ ਆਵਾਂਗੇ। ਇਸ ਕਾਰਨ ਇਹ ਕੰਪੇਨ, ਜਿਸ ਕਿਸੇ ਨੇ ਕੋਈ ਬਿਆਨ ਦਿੱਤਾ ਹੈ, ਉਹਦੇ ਉੱਤੇ BJP ਨੇ ਆਪਣਾ ਕਮੈਂਟ ਦਿੱਤਾ ਹੈ ਕਿ ਅਸੀਂ ਬਿਲਕੁਲ ਇਸ ਕਮੈਂਟ, ਇਹਨਾਂ ਦੇ ਸਟੇਟਮੈਂਟ ਦੇ ਨਾਲ ਨਹੀਂ ਖੜੇ ਹੋਏ ਹਾਂ ਔਰ ਇਹ ਸਟੇਟਮੈਂਟ ਗਲਤ ਹੈ।
ਸਿੰਘ ਸਾਹਿਬ, ਤੁਸੀਂ ਮੈਂਬਰਸ਼ਿਪ ਦੀ ਗੱਲ ਕੀਤੀ ਹੈ। ਰੀਸੈਂਟਲੀ ਹੁਣ ਗੱਲ ਹੋ ਕੇ ਹਟੀ ਵੀ ਬਹੁਤ ਸਾਰੇ ਮੈਂਬਰਸ ਹੈਗੇ ਆ ਜਿਹੜੇ ਇੱਕ ਇੱਕ, ਦੋ ਦੋ, ਤਿੰਨ ਤਿੰਨ ਫੋਨ ਯੂਜ਼ ਕਰਦੇ ਆ। ਤੁਹਾਡੀ ਮੈਂਬਰਸ਼ਿਪ ਕਾਫੀ ਫੇਕ ਵੀ ਜਾ ਰਹੀ ਹੈ ਉੱਪਰ।
ਨਹੀਂ, ਇਹ ਇੰਪੋਸੀਬਲ ਹੈ ਜੀ। ਟੈਕਨੋਲੋਜੀ ਦੇ ਵਿੱਚ ਸਾਰੀ ਮੀਡੀਆ ਨੂੰ ਇੱਕ ਚੈਲੰਜ ਦੇਣਾ ਹੈ ਕਿ ਤੁਸੀਂ ਚੈਲੰਜ ਕਰਕੇ ਮੈਨੂੰ ਪ੍ਰੂਵ ਕਰ ਦਿਓ, ਇੱਕ ਫੋਨ ਤੋਂ, ਇੱਕ ਫੋਨ ਨੰਬਰ ਤੋਂ ਇੱਕ ਹੀ ਮੈਂਬਰ ਬਣ ਸਕਦਾ ਹੈ, ਕਿਉਂਕਿ ਟੈਕਨੋਲੋਜੀ ਅਸੀਂ ਐਸੀ ਲਿਆਂਦੀ ਹੈ ਕਿ ਜਦੋਂ ਤੁਸੀਂ ਦੁਬਾਰਾ ਉੱਥੇ ਭਰੋਗੇ ਤੇ ਤੁਹਾਡਾ ਨਵਾਂ ਮੈਂਬਰਸ਼ਿਪ ਐਕਸੈਪਟ ਨਹੀਂ ਹੋਏਗਾ।
ਪਰ ਸਰ, ਇਹ ਤਾਂ ਪਬਲਿਕਲੀ ਹੋਇਆ ਕਿ ਜੋ ਤੁਹਾਡੇ ਵਰਕਰ ਨੇ ਜਾਂ ਲੀਡਰਸ ਨੇ, ਉਹਨਾਂ ਲਈ ਨੇ, ਕਿਉਂਕਿ ਉਹ ਕੀ ਤੁਸੀਂ ਆਪਣੀ ਲੀਡਰਸ਼ਿਪ ਨੂੰ ਵੀ ਨਾਲ ਜੋੜ ਰਹੇ ਹੋ? ਕਿਉਂਕਿ ਤੁਹਾਡੀ ਜੇਕਰ ਇਲੈਕਸ਼ਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਤੇ ਧੜੇ ਅਲੱਗ-ਅਲੱਗ ਵੰਡੇ ਹੋਏ ਨੇ, ਧੜੇਬਾਜ਼ੀ ਕਰਕੇ ਇਲੈਕਸ਼ਨ ਆ ਰਹੇ ਨੇ।
ਦੋ ਤਿੰਨ ਧੜਿਆਂ ਦੇ ਵਿੱਚ ਵੰਡੀ ਹੋਈ ਹੈ ਹੁਸ਼ਿਆਰਪੁਰ BJP.
ਭਾਰਤੀ ਜਨਤਾ ਪਾਰਟੀ ਦੇ ਇੱਕ ਹੀ ਪ੍ਰਧਾਨ ਨੱਡਾ ਜੀ ਨੇ, ਭਾਰਤੀ ਜਨਤਾ ਪਾਰਟੀ ਦੇ ਇੱਕ ਹੀ ਸੁਪਰੀਮ ਲੀਡਰ ਨਰਿੰਦਰ ਮੋਦੀ ਜੀ ਨੇ, ਪੰਜਾਬ ਦੇ ਮੌਜੂਦਾ ਪ੍ਰਧਾਨ ਸੁਨੀਲ ਜਾਖੜ ਜੀ ਨੇ, ਔਰ ਇਸ ਤੋਂ ਜ਼ਿਆਦਾ ਹੋਰ ਮੈਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ।
ਧੰਨਵਾਦ।
ਕੋਈ ਧੜਾ ਨਹੀਂ ਹੈ, ਕੋਈ ਧੜਾ ਨਹੀਂ ਹੈ। ਇਹ ਸਿਰਫ ਸਪੈਕੂਲੇਸ਼ਨ ਹੈ, ਕਿਸੇ ਦੇ ਕਹਿਣ ਤੇ ਤੁਸੀਂ ਇਹ ਸਵਾਲ ਪੁੱਛ ਰਹੇ ਹੋ। ਪੂਰੀ BJP ਜੁੜੀ ਹੋਈ ਹੈ, BJP ਇੱਕੋ ਹੀ ਹੈ ਔਰ ਕੋਈ ਅਸੀਂ ਨਾ ਧੜਿਆਂ 'ਚ ਬਲੀਵ ਕਰਦੇ ਹਾਂ ਔਰ ਨਾ ਕਿਸੇ ਹੋਰ ਤੇ ਡਾਈਸੈਂਟਿੰਗ ਕਰਦੇ ਹਾਂ।
ਧੰਨਵਾਦ ਜੀ।
ਠੀਕ।